ਅੱਜ ਘੰਟਾ ਘਰ ਚੌਂਕ ਦੇ ਵਿੱਚ pakistan ਦਾ ਪੁਤਲਾ ਫੂਕਿਆ। ਮਹਾਰਾਣਾ ਰਣਜੀਤ ਸਿੰਘ ਸ਼ੇਰੇ ਪੰਜਾਬ, ਪੰਜਾਬ ਦੀ ਆਣ ਬਾਣ ਸ਼ਾਨ ਹੈ। ਕਦੀ ਉੱਥੇ ਮੰਦਿਰ ਤੋੜੇ ਜਾਂਦੇ ਨੇ, ਕਦੀ ਗੁਰਦੁਆਰਿਆਂ ਦੇ ਵਿੱਚ ਹਮਲੇ ਹੁੰਦੇ ਨੇ। pakistan ਨੂੰ ਪੁਰਤੋੜ ਜਵਾਬ ਵੀ ਦਿੱਤਾ। ਜੇ ਦੋ ਸਰਜੀਕਲ ਸਟ੍ਰਾਈਕ ਹੋਈਆਂ ਤਾਂ ਨਰਿੰਦਰ ਮੋਦੀ ਜੀ ਨੇ ਹੀ ਕੀਤੀਆਂ ਨੇ। ਅੱਜ UNO 'ਚ ਜਾ ਕੇ pakistan ਰੋਂਦਾ।
SMZ news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਅੱਜ ਤਸਵੀਰਾਂ ਤੁਹਾਨੂੰ ਘੰਟਾ ਘਰ ਦੀਆਂ ਦਿਖਾ ਰਹੀਆਂ ਕਿ BJP ਜੀ ਵੱਲੋਂ, BJP ਦੇ ਕਾਰਜਕਰਤਾ ਵੱਲੋਂ ਅੱਜ ਇੱਥੇ protest ਕੀਤਾ ਜਾ ਰਿਹਾ ਹੈ ਔਰ pakistan ਦਾ ਪੁਤਲਾ ਫੂਕਿਆ ਗਿਆ। ਸਰ, ਇਹ ਜਿਹੜਾ ਅੱਜ ਪੁਤਲਾ ਫੂਕਿਆ ਗਿਆ, ਜਿਹੜਾ protest ਕੀਤਾ ਗਿਆ, ਕਿਉਂ ਕੀਤਾ ਗਿਆ ਜੀ?
pakistan ਦੇ ਵਿੱਚ ਜਿਹੜਾ ਕੱਲ੍ਹ ਇੱਕ ਘਿਨਾਉਣਾ ਕੰਮ ਹੋਇਆ, ਮਹਾਰਾਣਾ ਰਣਜੀਤ ਸਿੰਘ ਸਮਾਰਕ ਦੇ ਉੱਤੇ ਤਲਬੀਕੇ ਰਾਹੀ ਉੱਥੇ ਦੇ ਜਿਹੜੇ ਕੁਝ ਗੁੰਡਿਆਂ ਨੇ ਮਹਾਰਾਣਾ ਰਣਜੀਤ ਸਿੰਘ ਜੀ ਦੀ ਮੂਰਤੀ ਦੇ ਨਾਲ ਜੋ ਬੇਅਦਬੀ ਕੀਤੀ ਹੈ, ਉਹਦੇ ਵਿਰੋਧ ਦੇ ਵਿੱਚ bharatiya janta party Ludhiana ਨੇ ਅੱਜ ਘੰਟਾ ਘਰ ਚੌਂਕ ਦੇ ਵਿੱਚ pakistan ਦਾ ਪੁਤਲਾ ਫੂਕਿਆ। pakistan ਨੂੰ ਅਸੀਂ ਚੇਤਾਵਨੀ ਦੇਣਾ ਚਾਹੁੰਦੇ ਹਾਂ ਵੀ ਉਹ ਇਹਨਾਂ ਹਰਕਤਾਂ ਤੋਂ ਬਾਜ਼ ਆਵੇ। ਮਹਾਰਾਣਾ ਰਣਜੀਤ ਸਿੰਘ ਸ਼ੇਰੇ ਪੰਜਾਬ, ਪੰਜਾਬ ਦੀ ਆਣ ਬਾਣ ਸ਼ਾਨ ਹੈ। ਅਸੀਂ ਕਿਸੇ ਕਿਸਮ ਦੀ ਬੇਅਦਬੀ ਬਰਦਾਸ਼ਤ ਨਹੀਂ ਕਰਾਂਗੇ। ਔਰ ਅੱਜ ਲੁਧਿਆਣੇ 'ਚ ਹੀ ਨਹੀਂ, ਹਿੰਦੁਸਤਾਨ ਦੇ ਵਿੱਚ bharatiya janta party ਨੇ ਹਰ ਸ਼ਹਿਰ, ਹਰ ਜ਼ਿਲ੍ਹੇ ਦੇ ਵਿੱਚ ਇਹ protest ਕੀਤਾ।
ਕੀ ਕੀ ਕਾਰਨ ਮੰਨਦੇ ਹੋ ਤੁਸੀਂ ਵੀ ਇਹ ਜਿਹੜਾ ਅੱਜ ਉਹਨਾਂ ਨੇ ਜਿਹੜਾ ਉੱਥੇ ਪੁਤਲਾ ਮੰਨ ਲਓ ਤੋੜਿਆ ਆ, ਉਹਦਾ ਕੀ ਕਾਰਨ ਮੰਨਦੇ ਹੋ?
ਭਾਈ ਸਾਹਿਬ, ਉਹਦਾ ਤੁਸੀਂ ਕਾਰਨ ਪੁੱਛ ਰਹੇ ਹੋ। pakistan ਦੇ ਵਿੱਚ ਹਿੰਦੂ ਔਰ ਸਿੱਖ ਮਿਨੋਰਟੀਜ਼ ਨੇ, ਉਹਨਾਂ ਦੇ ਨਾਲ ਆਏ ਦਿਨ ਤਦਸ਼ਤਾਂ ਹੁੰਦੀਆਂ ਨੇ। ਕਦੀ ਉੱਥੇ ਮੰਦਿਰ ਤੋੜੇ ਜਾਂਦੇ ਨੇ, ਕਦੀ ਗੁਰਦੁਆਰਿਆਂ ਦੇ ਵਿੱਚ ਹਮਲੇ ਹੁੰਦੇ ਨੇ। ਇਹ ਤਾਂ ਆਮ ਗੱਲ ਹੈ ਉੱਥੇ ਵਾਸਤੇ।
ਆਏ ਦਿਨ ਉੱਥੋਂ ਕੋਈ ਨਾ ਕੋਈ ਹਰਕਤ ਦੇਖਣ ਨੂੰ ਮਿਲਦੀ ਆ, ਲੇਕਿਨ ਮੰਨ ਲਓ ਜਿਹੜਾ ਹਿੰਦੁਸਤਾਨ ਆ, ਕਦੀ ਉਹਨੇ ਮੰਨ ਲਓ ਜਵਾਬ ਦੇਣ ਦੀ ਅਕਸਰ ਕੋਸ਼ਿਸ਼ ਕੀਤੀ, ਮੀਡੀਆ ਦੇ ਥਰੂ ਹੀ ਕੀਤੀ ਆ।
ਭਾਈ ਸਾਹਿਬ, ਬਿਲਕੁਲ ਗਲਤ ਕਹਿ ਰਹੇ ਹੋ। ਮੋਦੀ ਜੀ ਦੀ ਸਰਕਾਰ ਇੱਕ ਇਹੋ ਜਿਹੀ ਜਵਾਬ ਸਰਕਾਰ ਹੈ ਜਿਹਨੇ pakistan ਨੂੰ ਪੁਰਤੋੜ ਜਵਾਬ ਵੀ ਦਿੱਤਾ। ਜੇ ਦੋ ਸਰਜੀਕਲ ਸਟ੍ਰਾਈਕ ਹੋਈਆਂ ਤਾਂ ਨਰਿੰਦਰ ਮੋਦੀ ਜੀ ਨੇ ਹੀ ਕੀਤੀਆਂ ਨੇ, ਤਾਂ ਹੀ pakistan ਚੁੱਪ ਹੈ।
ਜੇ ਹੁਣ ਉਹਨਾਂ ਨੂੰ ਪੂਰੀ ਤਰ੍ਹਾਂ ਸਰਕਾਰ ਨੇ ਅਗਰ ਜਵਾਬ ਦਿੱਤਾ ਹੁੰਦਾ, ਉਹਨਾਂ ਦੇ ਅੰਦਰ ਡਰ ਹੁੰਦਾ ਤੇ ਉਹ ਇਦਾਂ ਦੀ ਹਰਕਤ ਕਦੇ ਨਾ ਕਰਦੇ।
ਭਾਈ ਸਾਹਿਬ, ਜੇ ਤੁਸੀਂ ਸਰਕਾਰ ਨੇ ਅੱਗੇ UNO ਦੇ ਵਿੱਚ ਜਾ ਕੇ ਨਾ, ਪ੍ਰਧਾਨ ਮੰਤਰੀ ਹਿੰਦੁਸਤਾਨ ਦੇ ਕਹਿੰਦੇ ਹੁੰਦੇ ਸੀ ਕਸ਼ਮੀਰ ਦਾ ਮੁੱਦਾ ਚੱਕਦੇ ਸੀ, ਅੱਜ UNO 'ਚ ਜਾ ਕੇ pakistan ਰੋਂਦਾ ਵੀ ਭਾਰਤ ਸਾਡੇ ਅੰਦਰ ਆ ਜਾਂਦਾ। ਇਹ ਮੋਦੀ ਜੀ ਦਾ 56 ਇੰਚ ਦਾ ਸੀਨਾ ਹੀ ਹੈ। ਔਰ ਜੋ ਅੱਜ ਇਹਨਾਂ ਨੇ ਘਿਨਾਉਣੀ ਹਰਕਤ ਕੀਤੀ ਹੈ, ਕੇਂਦਰ ਸਰਕਾਰ ਇਹਦਾ ਵੀ ਪੁਰਜ਼ੋਰ ਜਵਾਬ ਦੇਗੀ। ਧੰਨਵਾਦ।
ਗੱਲ ਕੀਤੀ ਜਾ ਰਹੀ ਹੈ ਜਿਹੜੀ ਘੰਟਾ ਘਰ ਦੇ ਵਿੱਚ protest ਹੋ ਰਿਹਾ ਵਾ ਕਿ BJP ਵੱਲੋਂ ਜਿਹੜਾ ਪੁਤਲਾ ਸਾੜਿਆ ਜਾ ਰਿਹਾ ਆ pakistan ਸਰਕਾਰ ਦਾ, ਕਿ ਜਿੱਥੇ ਲਗਾਤਾਰ ਆਏ ਦਿਨ ਕੋਈ ਨਾ ਕੋਈ ਹਰਕਤਾਂ ਕੀਤੀਆਂ ਜਾ ਰਹੀਆਂ, ਲੇਕਿਨ ਕਦੇ ਵੀ ਉਹਨਾਂ ਦੇ ਅੰਦਰ ਇੰਨਾ ਕੁ ਖੌਫ ਨਹੀਂ ਹੈ ਇੰਡੀਆ ਦਾ ਕਿ ਉਹ ਇਦਾਂ ਦੀਆਂ ਜਿਹੜੀਆਂ ਹਰਕਤਾਂ ਆਏ ਦਿਨ ਦੇਖਣ ਨੂੰ ਮਿਲਦੀਆਂ ਰਹਿੰਦੀਆਂ। ਕਦੀ ਮੰਦਰ ਤੋੜੇ ਜਾਂਦੇ ਨੇ ਤੇ ਕਦੀ ਉੱਥੇ ਪੁਤਲੇ ਉੱਥੇ ਤੋੜੇ ਜਾਂਦੇ ਨੇ। ਕਦੇ ਵੀ ਉਹਨਾਂ ਨੇ ਇਹ ਨਹੀਂ ਆਪਣੀ ਗਲਤੀ ਨੂੰ ਅਹਿਸਾਸ ਨਹੀਂ ਕੀਤਾ, ਲੇਕਿਨ ਲਗਾਤਾਰ ਆਏ ਦਿਨ pakistan ਵੱਲੋਂ ਕੋਈ ਨਾ ਕੋਈ ਇਦਾਂ ਦੀਆਂ ਹਰਕਤਾਂ ਦੇਖਣ ਨੂੰ ਮਿਲਦੀਆਂ ਰਹਿੰਦੀਆਂ ਨੇ। ਸਰ, ਆਏ ਦਿਨ pakistan ਵੱਲੋਂ ਕੋਈ ਨਾ ਕੋਈ ਹਰਕਤਾਂ ਕੀਤੀਆਂ ਜਾ ਰਹੀਆਂ ਨੇ, ਲਗਾਤਾਰ ਕਦੀ ਮੰਦਿਰ ਤੋੜੇ ਜਾ ਰਹੇ ਨੇ ਜਾਂ ਕਦੀ ਫਿਰ ਪੁਤਲੇ ਤੋੜੇ ਜਾ ਰਹੇ ਨੇ। ਇਹਦੇ ਅੰਦਰ ਕੋਈ ਦਬਾਅ ਉਹਨਾਂ ਦੇ ਅੰਦਰ ਕਿਉਂ ਨਹੀਂ ਹੈਗਾ, ਕਿਉਂ ਡਰ ਨਹੀਂ ਹੈਗਾ?
ਐਸਾ ਨਹੀਂ ਹੈ ਡਰ ਨਹੀਂ ਹੈ। ਜੇ ਡਰ ਨਹੀਂ ਹੁੰਦਾ ਤਾਂ ਉਹ ਇਸ ਪ੍ਰਕਾਰ ਦੀਆਂ ਕਾਇਰਤਾਪੂਰਨ ਹਰਕਤਾਂ ਉਹ ਨਾ ਕਰਦੇ। ਜੋ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਪ੍ਰਤਿਮਾ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਉੱਥੇ ਦੇ ਆਤੰਕਵਾਦੀ ਸੰਗਠਨ, ਕੱਟੜਪੰਥੀ ਸੰਗਠਨ ਤਹਿਰੀਕੇ ਉਜੇਕ ਦੁਆਰਾ ਕੀਤੀ ਗਈ ਹੈ, ਉਹ ਸ਼ਰਮਨਾਕ ਹੈ ਔਰ ਸਾਡੇ ਸਾਰਿਆਂ ਵਾਸਤੇ ਉਹ ਇੱਕ ਮੰਦਭਾਗਾ ਹੈ। ਅਸੀਂ ਅੱਜ pakistan ਸਰਕਾਰ ਦਾ ਔਰ ਇਮਰਾਨ ਖਾਨ ਦਾ ਪੁਤਲਾ ਘੰਟਾਘਰ ਚੌਂਕ ਦੇ ਵਿੱਚ ਫੂਕਿਆ ਹੈ। ਅਸੀਂ ਰੋਸ ਪ੍ਰਦਰਸ਼ਨ ਕੀਤਾ ਹੈ ਔਰ ਉਹਦੇ ਨਾਲ ਨਾਲ pakistan ਸਰਕਾਰ ਨੂੰ ਔਰ ਇਮਰਾਨ ਖਾਨ ਨੂੰ ਚੇਤਾਵਨੀ ਦਿੱਤੀ ਹੈ ਕਿ ਉਹ ਇਸ ਪ੍ਰਕਾਰ ਦੀਆਂ ਹਰਕਤਾਂ ਤੋਂ ਬਾਜ਼ ਆਉਣ, ਨਹੀਂ ਤਾਂ ਫਿਰ ਅੰਜਾਮ ਭੁਗਤਣ ਵਾਸਤੇ ਤਿਆਰ ਰਹਿਣ।
pakistan ਸਰਕਾਰ ਨੂੰ ਮਤਲਬ ਕਿਹਾ ਗਿਆ ਹੈ BJP ਦੁਆਰਾ ਕਿ ਅਗਰ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਏ ਤੇ ਇਹਦਾ ਅੰਜਾਮ ਬਹੁਤ ਮਾੜਾ ਹੋਊਗਾ। ਅਲੱਗ-ਅਲੱਗ ਥਾਵਾਂ ਦੀਆਂ ਅਕਸਰ ਤਸਵੀਰਾਂ ਅਸੀਂ ਦਿਖਾਉਂਦੇ ਰਹਿੰਦੇ ਹਾਂ। ਬਣੇ ਰਹੋ SMZ news ਨਾਲ। ਕੈਮਰਾ ਪਰਸਨ ਹਰਜੀਤ ਦੇ ਨਾਲ ਰਕੇਸ਼ ਦੀ report.
For latest updates, like and follow our Facebook page SMZ News and don't forget to subscribe our YouTube channel and press the bell icon.